ਪੰਜਾਬੀ ਕਲਾਕਾਰ ਤੇ ਅਦਾਕਾਰ ਰਾਜਵੀਰ ਜਵੰਦਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਅੱਜ ਉਹਨਾਂ ਦੀ ਜਿਹੜੀ ਡੈਥ ਹੋ ਚੁੱਕੀ ਹੈ। ਡੈਥ ਹੋਣ ਦਾ ਕਾਰਨ ਉਹਨਾਂ ਨੂੰ ਤੀਸਰਾ ਹਾਰਟ ਅਟੈਕ ਦੱਸਿਆ ਜਾ ਰਿਹਾ ਹੈ, ਜਿਹੜੀ ਹੁਣ ਖਬਰ ਨਿਕਲ ਕੇ ਸਾਹਮਣੇ ਆਈ ਹੈ। ਤਾਂ ਰਾਜਵੀਰ ਜਵੰਦਾ ਦਾ ਅੰਤਿਮ ਸੰਸਕਾਰ ਤੇ ਅੰਤਿਮ ਸੰਸਕਾਰ ਦੀਆਂ ਸਾਰੀਆਂ ਰਸਮਾਂ ਕੱਲ੍ਹ ਕੀਤੀਆਂ ਜਾਣਗੀਆਂ, ਕੱਲ੍ਹ ਯਾਨੀ ਕਿ 9/10/2025 ਨੂੰ। ਰਾਜਵੀਰ ਜਵੰਦਾ ਦਾ ਅੰਤਿਮ ਸੰਸਕਾਰ ਉਹਨਾਂ ਦੇ ਪਿੰਡ ਪੋਨਾ ਦੇ ਵਿੱਚ ਕੀਤਾ ਜਾਣਾ ਹੈ। ਸਮਾਂ ਸਵੇਰੇ 11 ਵਜੇ ਹੈ। ਪਿੰਡ ਪੋਨਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਤਾਂ ਜੋ ਵੀ ਰਾਜਵੀਰ ਜਵੰਦੇ ਨੂੰ ਚਾਹੁਣ ਵਾਲੇ ਆ, ਪਿਆਰ ਕਰਨ ਵਾਲੇ ਆ, ਉਹ ਇਸ ਵੀਰ ਦੇ ਅੰਤਿਮ ਦਰਸ਼ਨ ਕੱਲ੍ਹ ਪਿੰਡ ਪੋਨਾ ਦੇ ਵਿੱਚ 11 ਵਜੇ ਕਰ ਸਕਦੇ ਆ। ਆਖਰੀ ਵਿਦਾਈ ਇਸ ਵੀਰ ਨੂੰ ਨਮ ਅੱਖਾਂ ਨਾਲ ਕੱਲ੍ਹ ਦਿੱਤੀ ਜਾਣੀ ਹੈ। ਬੜਾ ਵੱਡਾ ਪੰਜਾਬੀ ਇੰਡਸਟਰੀ ਨੂੰ, ਪੰਜਾਬ ਨੂੰ, ਪੰਜਾਬੀਅਤ ਨੂੰ, ਪੰਜਾਬੀ ਮਾਂ ਬੋਲੀ ਨੂੰ ਇਹ ਘਾਟਾ ਪਿਆ, ਕਿਉਂਕਿ ਬੇਦਾਗ ਇਨਸਾਨ, ਨਿਮਰਤਾ 'ਚ ਰਹਿਣ ਵਾਲਾ ਇਨਸਾਨ, ਕਿਸੇ ਕੰਟਰੋਵਰਸੀ ਦੇ ਵਿੱਚ ਨਾ ਆਉਣ ਵਾਲਾ ਇਨਸਾਨ, ਸਾਫ਼ ਸੁਥਰੀ ਗਾਇਕੀ ਦਾ ਮਾਲਕ ਇਨਸਾਨ ਸੀਗਾ ਰਾਜਵੀਰ ਜਵੰਦਾ। ਜਾਣਾ ਇੱਕ ਦਿਨ ਸਭ ਨੇ ਆ, ਪਰ ਇੰਨੀ ਛੋਟੀ ਉਮਰ ਦੇ ਵਿੱਚ ਜਾਣਾ ਚੰਗਾ ਨਹੀਂ ਲੱਗਦਾ। ਬਹੁਤ ਹੀ ਦੁੱਖ ਹੈ ਇਸ ਸਮੇਂ ਹਰ ਇੱਕ ਇਨਸਾਨ ਨੂੰ। ਸੋਸ਼ਲ ਮੀਡੀਆ ਖੋਲ੍ਹ ਲਓ, ਵੈਸੇ ਮੋਬਾਈਲ ਚੱਕਣ ਨੂੰ ਜੀਅ ਨਹੀਂ ਕਰਦਾ, ਕਿਉਂਕਿ ਅੱਗੇ ਰਾਜਵੀਰ ਜਵੰਦਾ ਆ ਜਾਂਦਾ। ਉਹਦੇ ਸ਼ੁਗਲੇ ਜੋ ਹਾਸੀਆਂ ਖੇਡੀਆਂ ਕਰਦਾ ਸੀ ਕੋਈ, ਉਹ ਵੀਡੀਓ ਆ ਜਾਂਦੀ ਹੈ। ਕਿਤੇ ਰਾਈਡ ਕਰ ਰਹੇ ਆ, ਉਹ ਵੀਡੀਓ ਆ ਜਾਂਦੀ ਹੈ। ਕਿਤੇ ਅਖਾੜਾ ਲਾ ਕੇ ਗੂੜ੍ਹੇ ਲਾਲ ਰੰਗਾਂ ਦੇ ਵਿੱਚ ਖੜ੍ਹਾ ਹੈ, ਤਾਂ ਫਿਰ ਮਨ ਭਾਵੁਕ ਹੁੰਦਾ ਹੈ, ਆਪਣੇ ਆਪ ਮੋਬਾਈਲ ਪਰਾਂ ਧਰਿਆ ਜਾਂਦਾ ਹੈ।